ਸਾਰਿਆਂ ਦਾ ਮੂੰਹ ਬੰਦ ਹੋ ਸਕੇ। ਅੱਜ ਤੁਸੀਂ ਉਹ ਮੂੰਹ ਬੰਦ ਕਰ ਦਿੱਤਾ। ਮੋਗੇ ਦੀ ਮੰਡੀ ਵਿੱਚ ਕਿਤੇ ਤੁਹਾਡੇ ਬੈਠਣ ਲਈ, ਖੜਨ ਲਈ ਥਾਂ ਤੱਕ ਨਹੀਂ, ਤੇ ਰਿਪੋਰਟਸ ਆ ਰਹੀਆਂ ਹਾਲੇ ਵੀ ਕਈ ਕਈ ਕਿਲੋਮੀਟਰ ਦੂਰ ਤੱਕ ਜਾਮ ਲੱਗੇ ਹੋਏ ਐ। ਸਾਡੇ ਸਾਥੀ, ਸਾਡੇ ਭਰਾ ਦੂਰ ਦੂਰ ਤੱਕ ਫਸੇ ਹੋਏ ਆ, ਇੱਥੇ ਆਉਣਾ ਚਾਹੁੰਦੇ ਆ। ਮੈਂ ਇੱਕ ਖਾਸ ਸੁਨੇਹਾ ਪੰਜਾਬ ਦੇ, ਇਸ ਦੇਸ਼ ਦੇ ਲੋਕਾਂ ਨੂੰ ਦੇਣਾ ਚਾਹੁੰਦਾ। ਹਰ ਕੋਈ ਉੱਠਦਾ ਹੈ, ਉਹ ਕਹਿਣ ਲੱਗ ਪਿਆ, ਜੋ ਸਰਕਾਰੀ ਏਜੰਸੀਆਂ ਨੇ ਪ੍ਰਚਾਰਿਆ ਵੀ ਲਓ ਜੀ, ਇਹ ਤਾਂ ਰੋਜ਼ ਧਰਨਾ ਲਾ ਦਿੰਦੇ ਆ, ਇਹ ਤਾਂ ਜੀ ਰੋਜ਼ ਟ੍ਰੈਫਿਕ ਜਾਮ ਕਰ ਦਿੰਦੇ ਆ। ਮੈਂ ਉਹਨਾਂ ਭਰਾਵਾਂ ਨੂੰ ਇਹ ਦੱਸਣਾ ਚਾਹੁੰਦਾ, ਅੱਜ ਨਿਗਾਹ ਮਾਰੋ ਸਾਰੀ ਦੁਨੀਆ 'ਚ ਹੋ ਕੀ ਰਿਹਾ ਹੈ। ਐਲਨ ਮਸਕ ਅਮਰੀਕਾ ਦੇ ਹੋਣ ਵਾਲੇ ਰਾਸ਼ਟਰਪਤੀ ਟਰੰਪ ਦੇ ਕੰਨ ਮਰੋੜ ਰਿਹਾ ਹੈ, ਮੋਦੀ ਦੇ ਕੰਨ ਮਰੋੜ ਰਿਹਾ, ਅੰਬਾਨੀ ਤੇ ਅਡਾਨੀ। ਸਾਰੀ ਦੁਨੀਆ 'ਚ ਕਾਰਪੋਰੇਟ ਕਾਰਪੋਰੇਟਾਈਜੇਸ਼ਨ ਦਾ ਦੌਰ ਸ਼ੁਰੂ ਹੋ ਗਿਆ ਹੈ। ਕਾਰਪੋਰੇਟਸ ਦੀ ਅੱਖ ਤੁਹਾਡੀਆਂ ਕੱਲੀਆਂ ਜ਼ਮੀਨਾਂ ਉੱਤੇ ਨਹੀਂ। ਜਿਹੜੇ ਕਹਿੰਦੇ ਨੇ ਨਾ ਵੀ ਇਹ ਰੋਜ਼ ਧਰਨੇ ਦਿੰਦੇ ਆ, ਮੈਂ ਉਹਨਾਂ ਭਰਾਵਾਂ ਨੂੰ ਕਹਿਣਾ, ਗੁੰਮਰਾਹ ਨਾ ਹੋਵੋ। ਇਹ ਐਸਕੇਐਮ ਇੱਕ ਕੰਧ ਹੈ, ਇਹ ਕੰਧ ਬਣ ਕੇ ਖੜੀ ਹੈ ਉਹ ਕਾਰਪੋਰੇਟ ਦੀਆਂ ਨੀਤੀਆਂ ਨੂੰ ਰੋਕਣ ਵਾਸਤੇ। ਜੇ ਇਹ ਕੰਧ ਟੁੱਟ ਗਈ, ਇੱਥੇ ਦਾ ਬਿਜ਼ਨਸ ਕਮਿਊਨਿਟੀ, ਇੱਥੇ ਦੇ ਦੁਕਾਨਦਾਰ, ਇੱਥੇ ਦਾ ਕੁਝ ਨਹੀਂ ਬਚਣਾ, ਦਿਨਾਂ ਵਿੱਚ ਇਹ ਕਬਜ਼ਾ ਕਰ ਲੈਣਗੇ। ਇਸ ਲਈ ਇਹ ਲੜਾਈ ਤੁਹਾਡੀ ਹੈ। ਕਿਸਾਨ ਇੱਕ ਧਿਰ ਬਣ ਕੇ ਖੜਾ ਹੈ, ਕਿਸਾਨ ਤੁਹਾਡੀ ਲੜਾਈ ਲੜ ਰਿਹਾ, ਸਾਰੇ ਦੇਸ਼ ਦੀ ਲੜਾਈ ਲੜ ਰਿਹਾ ਹੈ। ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸਾਂ, ਮੇਰਾ ਤਾਲਮੇਲ ਤਾਲਮੇਲ ਹੈ ਵਿਦੇਸ਼ਾਂ ਦੀਆਂ ਕਿਸਾਨ ਜਥੇਬੰਦੀਆਂ ਨਾਲ, ਬਹੁਤ ਸਾਰੇ, ਕੋਈ ਚਾਲੀ ਬਿਆਲੀ ਦੇਸ਼ਾਂ ਨਾਲ। ਹਰ ਪਾਸੇ ਕਾਰਪੋਰੇਟਸ ਦਾ ਵਿਰੋਧ ਹੋ ਰਿਹਾ ਹੈ। ਜਰਮਨੀ 'ਚ ਵਿਰੋਧ ਹੋ ਰਿਹਾ ਹੈ, ਇੰਗਲੈਂਡ 'ਚ ਵਿਰੋਧ ਹੋ ਰਿਹਾ ਹੈ, ਇਟਲੀ 'ਚ ਵਿਰੋਧ ਹੋ ਰਿਹਾ ਹੈ, ਫਰਾਂਸ 'ਚ ਵਿਰੋਧ ਹੋ ਰਿਹਾ ਹੈ, ਅਮਰੀਕਾ 'ਚ ਵਿਰੋਧ ਹੋ ਰਿਹਾ ਹੈ। ਕਾਰਪੋਰੇਟਸ ਦਾ ਵਿਰੋਧ ਸਾਰੀ ਦੁਨੀਆ 'ਚ ਹੋ ਰਿਹਾ, ਕਿਉਂਕਿ ਕਾਰਪੋਰੇਟਸ ਦੇ ਮੂੰਹ 'ਚ ਪਾਣੀ ਆਇਆ ਹੈ। ਜਿਵੇਂ ਮੇਰੇ ਸਾਥੀ ਕਹਿ ਰਹੇ ਸੀ, ਜੇ ਤੁਹਾਡੇ ਕੋਲੋਂ ਜ਼ਮੀਨ ਖੋਹ ਲਈ ਜੇ, ਅੰਨ ਉਹਨਾਂ ਦੇ ਕਬਜ਼ੇ 'ਚ ਹੋ ਜੇ, ਤਾਂ ਉਹਨਾਂ ਦੇ ਤੁਸੀਂ ਗੁਲਾਮ ਹੋ ਜਾਓਗੇ। ਉਹਨਾਂ ਨੇ ਸਰਕਾਰਾਂ ਗੁਲਾਮ ਕਰ ਲਈਆਂ। ਮੋਦੀ ਹੈ ਤਾਂ ਮੁਮਕਿਨ ਹੈ, ਇਹ ਤੁਸੀਂ ਤੋੜ ਦਿੱਤਾ, ਪਰ ਹਾਲੇ ਬਹੁਤ ਕੁਝ ਕਰਨਾ ਬਾਕੀ ਹੈ। ਸਾਡਾ ਇੱਕ ਸਾਥੀ ਮਰਨ ਵਰਤੇ ਬੈਠਾ, ਠੀਕ ਹੈ, ਫੈਸਲਾ ਜਿਵੇਂ ਮਰਜ਼ੀ ਉਹਨੇ ਲੈ ਲਿਆ, ਐਸਕੇਐਮ ਦੇ ਨਾਲ ਸਲਾਹ ਮਸ਼ਵਰਾ ਨਹੀਂ ਕੀਤਾ, ਕੁਝ ਵੀ ਹੋ ਗਿਆ, ਪਰ ਇਹ ਐਸਕੇਐਮ ਐਸੀ ਸੰਸਥਾ ਹੈ, ਐਸੀ ਐਸੀ ਜਮਾਤ ਹੈ, ਜਿੱਦਣ ਵੀ ਉਹਦੇ ਖਿਲਾਫ ਕੁਝ, ਉਹਨਾਂ ਦੇ ਸਾਡੇ ਸਾਥੀਆਂ ਦੇ ਖਿਲਾਫ ਸਰਕਾਰ ਨੇ ਕੋਈ ਕਦਮ ਚੁੱਕਿਆ, ਤਾਂ ਅਸੀਂ ਕਦੇ ਭਾਰਤ ਬੰਦ ਕੀਤਾ, ਕਦੇ ਟ੍ਰੈਫਿਕ ਜਾਮ ਕੀਤਾ, ਕਦੇ ਟੋਲ ਪਲਾਜ਼ੇ ਫ੍ਰੀ ਕੀਤੇ। ਅਸੀਂ ਹਰ ਵਾਰੀ ਕੋਈ ਨਾ ਕੋਈ ਐਕਸ਼ਨ ਕੀਤਾ, ਇਹ ਸਿੱਧ ਕਰਨ ਲਈ ਵੀ ਇਹ ਨਹੀਂ ਸਾਡੇ ਲਈ ਉਹ ਵੱਖਰੇ, ਉਹ ਸਾਡੇ ਹੈ।
ਠੀਕ ਹੈ, ਭਰਾਵਾਂ ਵਿੱਚ ਵੀ ਮੂੰਹ ਮੁਟਾਓ ਹੋ ਜਾਂਦਾ ਹੈ, ਕਿਸੇ ਵੇਲੇ ਉਹ ਦਰੁਸਤ ਹੋ ਜਾਂਦਾ ਸਾਰਾ ਕੁਝ। ਆਖਿਰ ਮਨੁੱਖਾਂ ਨਾ ਮਨੁੱਖਾਂ ਤੇ ਕਿਸੇ ਤੇ ਗਲਤੀ ਵੀ ਹੋ ਜਾਂਦੀ ਹੈ। ਪਰ ਐਸਕੇਐਮ ਹੈ, ਮੈਂ ਆਪਣੀ ਜ਼ਿੰਦਗੀ ਦੇ ਤਰਵੰਜਾ ਚੁਰੰਜਾ ਸਾਲ ਕਿਸਾਨ ਲਹਿਰ ਲਈ ਲਾਏ ਨੇ। ਸਭ ਤੋਂ ਵਧੀਆ ਤਜਰਬਾ ਐਸਕੇਐਮ ਬਣਨ ਤੋਂ ਬਾਅਦ ਇਹ ਹੋਇਆ ਕਿ ਜਦੋਂ ਕੋਈ ਫੈਸਲਾ ਲੈਂਦੇ ਆ, ਉਹਨੂੰ ਕਈ ਕਈ ਦਿਨ ਬਹਿਸ ਕਰਕੇ ਰਿੜਕਦੇ ਆ। ਕੋਈ ਛੋਟੀ ਜਥੇਬੰਦੀ ਹੈ, ਕੋਈ ਵੱਡੀ ਜਥੇਬੰਦੀ ਹੈ, ਇਹਦਾ ਕੋਈ ਸਵਾਲ ਨਹੀਂ। ਹਰ ਇੱਕ ਦੀ ਰਾਏ ਨੂੰ ਪੂਰਾ ਪੜਚੋਲ ਕਰਨ ਤੋਂ ਬਾਅਦ ਫੈਸਲਾ ਲੈਂਦੇ ਆ। ਤਾਂ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ, ਇੱਥੋਂ ਅੱਜ ਪ੍ਰੋਗਰਾਮ ਵੀ ਐਲਾਨ ਕਰਾਂਗੇ। ਸਾਡੇ ਉਹ ਸਾਥੀ ਜਿਹੜੇ ਬੈਠੇ ਨੇ, ਅਸੀਂ ਉਹਨਾਂ ਦੀ ਇੱਕ ਤੇਰਾਂ, ਅਸੀਂ ਉਹਨਾਂ ਦੇ ਪਿੱਠ ਤੇ ਖੜੇ ਆ। ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੈ। ਮੋਗਾ ਰੈਲੀ ਇਹਨੇ ਇੱਕ ਵਾਰਨਿੰਗ ਸਿਗਨਲ ਮੋਦੀ ਸਰਕਾਰ ਨੂੰ ਦਿੱਤਾ। ਅੱਜ ਪੰਜਾਬ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਤੁਸੀਂ ਖਰਮਸਤੀਆਂ ਜੀਆਂ ਕਰਦੇ ਹੋ ਨਾ, ਆ ਜਿਹੜਾ draft policy on agriculture marketing ਆਈ ਹੈ, ਸਾਡੇ ਸਾਹਮਣੇ ਤੁਸੀਂ ਮੰਨਿਆ ਭਈ ਅਸੀਂ ਇਹਨੂੰ ਰੱਦ ਕਰਾਂਗੇ, ਪਰ ਵਿਧਾਨ ਸਭਾ ਦਾ ਸੈਸ਼ਨ ਕਿਉਂ ਨਹੀਂ ਸੱਦਦੇ? ਕੱਲ ਤੱਕ ਦੀ ਤਾਰੀਖ ਹੈ। ਤੁਹਾਨੂੰ ਦਿੱਲੀ 'ਚ ਵੋਟਾਂ ਲੈਣ ਦਾ ਫਿਕਰ ਪੈ ਗਿਆ, ਇੱਥੇ ਦੀ ਟੋਟਲ ਇਕਨੋਮੀ ਦਾ ਫਿਕਰ ਨਹੀਂ, ਟੋਟਲ ਅਰਥਚਾਰੇ ਦਾ ਫਿਕਰ ਨਹੀਂ। ਤੁਹਾਨੂੰ ਬਖਸ਼ਿਆ ਨਹੀਂ ਜਾਊਗਾ, ਯਾਦ ਰੱਖਿਓ। ਸਟੇਟ ਸਬਜੈਕਟ ਹੈ ਮਾਰਕੀਟਿੰਗ, ਐਗਰੀਕਲਚਰ ਮਾਰਕੀਟਿੰਗ। ਜੇ ਇੱਧਰ ਕੋਈ ਝਾਕਿਆ ਪੰਜਾਬ ਦੀ ਮੰਡੀ ਵੱਲ, ਉਹਦੀਆਂ ਅੱਖਾਂ ਕੱਢ ਦੇਣਗੇ ਇੱਥੇ ਦੇ ਕਿਸਾਨ। ਬੜੀ ਸਪਸ਼ਟ ਜਿਹੀ ਗੱਲ ਹੈ। ਇਸ ਦੇਸ਼ ਵਿੱਚ ਗਰੀਬੀ ਹੈ, ਬੇਰੁਜ਼ਗਾਰੀ ਹੈ। ਇੰਨੇ ਲੰਬੇ ਸਮੇਂ ਤੇ ਬਾਅਦ, ਸੱਤ ਸਾਢੇ ਸੱਤ ਦਹਾਕੇ ਬੀਤ ਜਾਣ ਤੋਂ ਬਾਅਦ ਜਿਸ ਦੇਸ਼ ਵਿੱਚ ਅਸੀਂ ਗਰੀਬੀ, ਬੇਰੁਜ਼ਗਾਰੀ ਵਰਗੇ ਸਮੱਸਿਆਵਾਂ, ਕਿਸਾਨ ਦੀਆਂ ਸਮੱਸਿਆਵਾਂ ਹੱਲ ਨਹੀਂ ਕਰ ਸਕੇ, ਫਿਰ ਸਾਨੂੰ ਕੋਈ ਅਧਿਕਾਰ ਹੀ ਨਹੀਂ, ਅਧਿਕਾਰ ਨਹੀਂ ਪੋਲੀਟੀਕਲ ਲੋਕਾਂ ਨੂੰ ਇਹ ਕਹਿਣ ਦਾ ਵੀ ਇਹ ਦੇਸ਼ ਦੀ ਇਕਨੋਮੀ ਐਗਰੋ ਬੇਸਡ ਇਕਨੋਮੀ ਹੈ। ਜੇ ਐਗਰੋ ਬੇਸਡ ਇਕਨੋਮੀ ਹੈ ਤਾਂ ਐਗਰੀ ਦਾ, ਐਗਰੀਕਲਚਰ ਦਾ ਖਿਆਲ ਰੱਖੋ। ਹੁਣ ਲੋਕੀ ਜਾਗ ਪਏ। ਅੱਜ ਦਾ ਇਕੱਠ, ਜਿਹੜੇ ਕਿਲੋਮੀਟਰਾਂ ਤੱਕ ਸਾਡੇ ਸਾਥੀ ਹਾਲੇ ਬਾਹਰ ਖੜੇ ਆ, ਇਸ ਗੱਲ ਨੇ ਐਸਟੈਬਲਿਸ਼ ਕਰ ਦਿੱਤਾ ਐਸਕੇਐਮ ਉਸੇ ਇਰਾਦੇ ਨਾਲ, ਉਸੇ ਦ੍ਰਿੜਤਾ ਦੇ ਨਾਲ ਫੇਰ ਖੜੀ ਹੈ ਆਪਣੀਆਂ ਮੰਗਾਂ ਲਈ। ਮੋਦੀ ਨੂੰ ਉਹ ਸਬਕ ਸਿਖਾਵਾਂਗੇ, ਮੋਦੀ ਦੇ ਪੁਰਖੇ ਵੀ ਯਾਦ ਰੱਖਣਗੇ। ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਤੁਹਾਡਾ ਧੰਨਵਾਦ ਕਰਦਾ, ਤੁਸੀਂ ਇੰਨੇ ਕੋਹਰੇ ਦੇ ਬਾਵਜੂਦ ਥਾਂ ਥਾਂ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਤੁਰੇ, ਬਹੁਤ ਮੁਸ਼ਕਲਾਂ ਆਈਆਂ, ਪਰ ਉਹਦੇ ਬਾਵਜੂਦ ਤੁਸੀਂ ਏਡੀ ਵੱਡੀ ਗਿਣਤੀ ਵਿੱਚ ਆਏ ਹੋ, ਹਾਲੇ ਵੀ ਆਈ ਜਾ ਰਹੇ ਹੋ। ਮੋਗੇ ਮੰਡੀ 'ਚ ਥਾਂ ਨਹੀਂ ਰਿਹਾ। ਇਹ ਜਿਹੜੀ ਤੁਸੀਂ ਮਿਹਨਤ ਕੀਤੀ, ਇਹ ਅਜਾਈਂ ਨਹੀਂ ਜਾਏਗੀ। ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਾਂਗਾ, ਜਿਹੜਾ ਤੁਹਾਡਾ ਮਨ ਬਣਿਆ ਇੱਕ ਵੱਡਾ ਅੰਦੋਲਨ ਖੜਾ ਕਰਨ ਦਾ, ਹੁਣ ਪਿੰਡ ਪਿੰਡ ਜਾਣ ਦਾ ਸਮਾਂ। ਇੱਕ ਇਹ ਵੀ ਗੱਲ ਕਰੀਏ, ਸ਼ਹਿਰਾਂ ਵਾਲੇ ਭਰਾਵਾਂ ਨੂੰ ਇੱਕ ਵਾਰੀ ਫੇਰ ਜਾਈਏ। ਡਾਕਟਰ ਸਾਹਿਬ, ਮੇਰੇ ਵੱਲ ਧਿਆਨ ਦਿਓ। ਇੱਕ ਲੋੜ ਹੈ, ਇੱਕ ਮਹੀਨਾ ਇਸ ਗੱਲ ਤੇ ਲਾਈਏ, ਜਿਹੜੇ ਕਹਿੰਦੇ ਨੇ ਵੀ ਪਤਾ ਨਹੀਂ ਅਸੀਂ ਆਪਣੀ ਝੁੱਗੀ 'ਚ ਬੈਠੇ ਸੁਖੀ ਸੁਖੀ ਹਾਂ। ਆ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਕਲੀਅਰ ਕਰਨ ਲਈ ਵੀ ਤੁਹਾਡੇ ਵੱਲ ਵੀ ਕਾਰਪੋਰੇਟਸ ਆਉਣ ਵਾਲੇ ਨੇ। ਆ ਜਿਹੜੇ ਵੱਡੀਆਂ ਵੱਡੀਆਂ ਸੜਕਾਂ ਨਿਕਲ ਰਹੀਆਂ, ਇਹ ਤੁਹਾਡੇ ਲਈ ਨਹੀਂ ਨਿਕਲ ਰਹੀਆਂ। ਇਹਦੀ ਪਾਲਿਸੀ ਦੇ ਵਿੱਚ ਹਰ ਦਸ ਕਿਲੋਮੀਟਰ ਦੇ ਬਾਅਦ ਇੱਕ ਵੱਡਾ ਪਰਚੇਜ਼ਿੰਗ ਸੈਂਟਰ ਹੋਏਗਾ, ਜਿੱਥੇ ਵੱਡੇ ਵੱਡੇ ਮਾਲ ਹੋਣਗੇ, ਜਿਹੜੇ ਤੁਹਾਡੀ ਦੁਕਾਨਦਾਰੀ ਨੂੰ ਖਾ ਜਾਣਗੇ। ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ ਇਸ ਦੇਸ਼ ਦੀ, ਜਿਹੜੀ ਇੱਥੇ ਦੇ ਲੋਕ ਕਦੀ ਬਰਦਾਸ਼ਤ ਨਹੀਂ ਕਰਨਗੇ। ਔਰ ਨਾਲ ਹੀ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ ਨੂੰ, ਚਾਹੇ ਕਿਸੇ ਪਾਰਟੀ 'ਚ ਬੈਠੀ ਹੈ, ਸਪਸ਼ਟ ਕਰ ਦੇਣਾ ਚਾਹੁੰਦੇ ਹਾਂ, ਲੋਕ ਤੁਹਾਨੂੰ ਵਾਚ ਕਰ ਰਹੇ ਆ। ਤੁਸੀਂ ਸਿਰਫ ਵੋਟਾਂ ਵੇਲੇ ਲੋਕਾਂ ਕੋਲ ਆਉਂਦੇ ਹੋ, ਜਦੋਂ ਵੋਟਾਂ ਲੈ ਲੈਂਦੇ ਹੋ ਸਿਰਫ ਅਖਬਾਰਾਂ 'ਚ ਬਿਆਨ ਦਿੰਦੇ ਹੋ। ਕਿਤੇ ਲੋਕਾਂ ਦੇ ਹੱਕਾਂ ਵਾਸਤੇ ਕਿਤੇ ਤੁਹਾਡੀ ਕੋਈ ਮੂਵਮੈਂਟ ਨਹੀਂ। ਪਾਰਲੀਮੈਂਟ ਵਿੱਚ ਤੁਸੀਂ ਹੋ, ਉੱਥੇ ਤੁਹਾਡੀ ਆਪਸੀ ਕੁੱਕੜ ਖੋਹ ਹੁੰਦੀ ਹੈ, ਲੋਕਾਂ ਦੇ ਮੁੱਦਿਆਂ ਦੀ ਕਿਤੇ ਮੂਵਮੈਂਟ ਨਹੀਂ। ਕਿਉਂ ਨਹੀਂ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਪਾਰਲੀਮੈਂਟ ਵਿੱਚ ਦਬਾਅ ਪਾਇਆ ਵੀ ਮੈਂ ਐਮਐਸਪੀ ਦੀ ਮੰਗ, ਐਮਐਸਪੀ ਦੀ ਕਾਨੂੰਨੀ ਗਰੰਟੀ ਦਿਓ? ਕਿਉਂ ਨਹੀਂ ਦਬਾਅ ਪਾਇਆ ਕਿਸਾਨਾਂ ਦਾ ਕਰਜ਼ਾ ਖਤਮ ਕਰੋ? ਕਿਸਾਨਾਂ ਦਾ ਕਰਜ਼ਾ ਜੇ ਹਰ ਸਾਲ ਤਿੰਨ ਲੱਖ ਕਰੋੜ ਰੁਪਈਆ ਕੁਝ ਗਿਣਤੀ ਦੇ ਕਾਰਪੋਰੇਟ ਘਰਾਣਿਆਂ ਦਾ ਮਾਫ ਹੋ ਸਕਦਾ ਹੈ, ਤਾਂ ਇਸ ਦੇਸ਼ ਦੇ ਕਰੋੜਾਂ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਵਿੱਚ ਕੀ ਦਿੱਕਤ ਹੈ? ਇਹ ਨਹੀਂ ਵੀ ਸਰਕਾਰ ਕੋਲ ਪੈਸਾ ਨਹੀਂ। ਚਾਲੀ ਲੱਖ ਕਰੋੜ ਰੁਪਈਆ ਪਿਛਲੇ ਬਾਰਾਂ ਸਾਲਾਂ ਵਿੱਚ ਕਾਰਪੋਰੇਟਸ ਦਾ ਇਸ ਸਰਕਾਰ ਨੇ ਮਾਫ ਕੀਤਾ ਹੈ, ਤੇ ਸਾਡੇ ਜ਼ਿੰਮੇ ਕਿੰਨਾ ਹੈ? ਔਰ ਸਾਡੀ ਆਬਾਦੀ ਕਿੰਨੀ ਹੈ? ਯਾਦ ਰੱਖਿਓ, ਮੈਂ ਇੱਕ ਵਾਰਨਿੰਗ ਦਿੰਨਾ, ਵਾਰਨਿੰਗ ਇਹ ਦਿੰਨਾ ਵੀ ਜੇ ਇਹਨਾਂ ਲੋਕਾਂ ਨੇ ਮਨ ਬਣਾ ਲਿਆ, ਜਿਹਨੂੰ ਤੁਸੀਂ ਅੰਨਦਾਤਾ ਕਹਿੰਦੇ ਹੋ, ਜੇ ਅਸੀਂ ਥੋੜਾ ਜਿਹਾ ਹਿੱਸਾ ਘਟਾਤਾ ਨਾ ਅੰਨ ਦਾ ਪੈਦਾਵਾਰ ਦਾ, ਮੋਦੀ ਦੀ ਸਰਕਾਰ ਕਿਤੇ ਲੱਭਣੀ ਨਹੀਂ। ਅਸੀਂ ਅੰਨ ਪੈਦਾ ਕਰਨ ਤੋਂ ਵੀ ਘਟਾ ਸਕਦੇ ਹਾਂ, ਇਹ ਸਾਡੇ ਹੱਥ 'ਚ ਹੈ। ਤੁਹਾਡਾ ਦਿਮਾਗ ਦਰੁਸਤ ਕਰਨ ਵਾਸਤੇ ਸਾਡੇ ਕੋਲ ਹਥਿਆਰ ਹੈ, ਤਿਆਰ ਰਹੋ। ਆਉਣ ਵਾਲੇ ਆਉਣ ਵਾਲੇ ਸਮੇਂ ਵਿੱਚ ਸ਼ਾਇਦ ਇਹੋ ਜਿਹੇ ਭੂਤਰੇ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ ਇਹੋ ਜਿਹੇ ਸਖਤ ਸਖਤ ਕਦਮ ਵੀ ਚੁੱਕਣੇ ਪੈਣ। ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਮੇਰੀ ਬੇਨਤੀ ਹੈ ਵੀ ਇਹ ਸੁਨੇਹਾ ਭਈ ਆਉਣ ਵਾਲਾ ਸਮਾਂ ਇੱਕ ਵੱਡੇ ਅੰਦੋਲਨ ਦਾ ਸਮਾਂ ਹੈ। ਇਹ ਫੇਰ ਪਿੰਡਾਂ ਦੇ ਵਿੱਚ ਪਿੰਡ ਪਿੰਡ, ਘਰ ਘਰ ਲੈ ਕੇ ਜਾਓ। ਅੱਜ ਕੱਲ੍ਹ ਵੇਹਲ ਹੈ, ਕੁਝ ਸਮਾਂ ਕੱਢੋ ਆਪਣੇ ਭਾਈਚਾਰੇ ਨੂੰ, ਆਪਣੇ ਆਲੇ ਦੁਆਲੇ ਦੇ ਜਿਹੜੇ ਦੂਸਰੇ ਵਰਗਾਂ ਦੇ ਲੋਕ ਨੇ, ਉਹਨਾਂ ਨੂੰ ਜਥੇਬੰਦ ਕਰਨ ਦਾ। ਇੰਨਾ ਕਹਿੰਦਾ ਸਿਰਫ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤਾਂ ਢਾਈ ਵਜੇ ਜਿਹੜੀ ਏਕਤਾ ਕਮੇਟੀ ਬਣੀ ਐਸਕੇਐਮ ਦੀ, ਉਹਨੇ ਕੋਈ ਵੱਡੇ ਐਲਾਨ ਕਰਨੇ ਆ। ਸੋ ਮੇਰੀ ਗੁਜ਼ਾਰਿਸ਼ ਹੈ, ਸਾਰੇ ਬੈਠੇ ਰਹੋ, ਅਜੇ ਬਹੁਤ ਸੀਨੀਅਰ ਆਗੂ ਬੈਠੇ ਆ ਜਿਨ੍ਹਾਂ ਨੇ ਤੁਹਾਡੇ ਨਾਲ ਰੂਬਰੂ ਹੋਣਾ। ਹੁਣ ਮੈਂ ਡਾਕਟਰ ਦਰਸ਼ਨ।